ਦੋਸਤੋ, ਮੇਰੀ ਆਡੀਅੰਸ ਤੇ ਮੇਰੇ ਮਕੈਨਿਕ ਭਰਾ ਇਸ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਇਹਨੂੰ ਵੱਢਣ ਦੀ ਲੋੜ ਨਹੀਂ ਹੁੰਦੀ। ਕੱਲ੍ਹ ਫੋਨ ਆਇਆ, ਕਿਸੇ ਮਕੈਨਿਕ ਵੀਰ ਨੇ ਇਹਨੂੰ Damage ਕਰ ਲਿਆ। ਸੋ ਜਦੋਂ ਇਹ Damage ਹੋ ਗਿਆ, ਖਤਮ ਹੈ। ਇਹਨੂੰ ਕਲੀਨ ਕਿਵੇਂ ਕਰਨਾ ਇਸ ਵੀਡੀਓ 'ਚ ਦਿਖਾਵਾਂਗੇ। Video like, share and comment ਜ਼ਰੂਰ ਕਰਿਓ। ਜਦੋਂ ਇੰਨੀ ਸਾਰੀ ਕਾਰਬਨ ਭਰੀ ਹੋਵੇ, ਅੰਦਰੋਂ ਬਲੌਕ ਹੋਵੇ, ਤੇ ਉਹਨੂੰ ਕਿਵੇਂ ਖੋਲ੍ਹਿਆ ਜਾਂਦਾ ਹੈ। ਕਾਰਬਨ ਇੰਨੀ ਜ਼ਿਆਦਾ ਸਟਕ ਹੁੰਦੀ ਹੈ ਵੀ ਗੱਡੀ ਤੁਰਨ ਦਾ ਨਾਂ ਨਹੀਂ ਲੈਂਦੀ। So video like, share and comment ਜ਼ਰੂਰ ਕਰਿਓ। ਇਸ ਸਾਰੀ ਆਡੀਅੰਸ ਲਈ ਇਹ ਮੈਂ ਵੀਡੀਓ ਲੈ ਕੇ ਆਇਆ ਹੈਗਾ। Preet Motors Moga, Gurpreet Singh Jassal.
ਭਰੀ ਹੋਵੇ ਪ੍ਰੋਪਰ ਗੱਡੀ। ਆ ਜਾ ਬੇਟੇ, ਨੇੜੇ ਆ ਜਾ, ਨੇੜੇ ਆ ਜਾ। ਜਦੋਂ ਪ੍ਰੋਪਰ ਗੱਡੀ ਹੈ ਜਿਹੜੀ ਉਹ ਸਾਫ਼ ਨਹੀਂ ਹੁੰਦੀ, ਕਲੀਨਿੰਗ ਨਹੀਂ ਹੁੰਦੀ, ਤੇ ਆ ਜਿਹੜੇ ਪਹਾੜ ਬਣੇ ਹੋਏ ਆ, ਆਹ ਪਹਾੜ ਜਿਹੜੇ ਬਣੇ ਹੋਏ ਆ, ਇਹ ਗੱਡੀ ਨੂੰ ਚੱਲਣ ਹੀ ਨਹੀਂ ਦੇਣਗੇ। ਸੋ ਜਦੋਂ ਵੀ ਤੁਸੀਂ ਗੱਡੀ ਦਾ ਕੰਮ ਕਰਾਉਣਾ ਹੈ, ਪ੍ਰੋਪਰ ਕੰਮ ਕਰਾਉਣਾ ਹੈ, ਬੀ ਐਸ ਸਿਕਸ ਗੱਡੀ।
ਦੋਸਤੋ, ਬੀ ਐਸ ਸਿਕਸ ਸਿਰਫ Dpf ਹੀ ਗੱਡੀ ਨੂੰ ਬਣਾਉਂਦਾ ਹੈ। ਤੇ ਹੁਣ ਤੁਸੀਂ ਦੇਖੋ ਵੀ ਜਿਹੜੇ ਪਾਸੇ ਦੀ ਐਗਜ਼ਾਸਟ ਐਂਟਰ ਕਰਦਾ ਹੈ ਤੇ ਉਧਰ ਦੀ ਹੀ ਬਾਹਰ ਆ ਰਿਹਾ ਹੈ। ਕਾਰਨ ਕੀ ਹੈ ਵੀ ਇਹ ਬਲੌਕ ਹੋ ਚੁੱਕਾ ਹੈ। ਆਪਾਂ ਹੁਣ ਕੈਮਰੇ ਪਾ ਕੇ ਦਿਖਾਵਾਂਗੇ ਅੰਦਰੋਂ ਬਲੌਕੇਜ ਕਿੰਨੀ ਹੈ। Preet Motors Moga. Video like, share and comment ਜ਼ਰੂਰ ਕਰਿਓ। ਆਜੋ ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਗੁਰਪ੍ਰੀਤ ਸਿੰਘ ਜੱਸਲ। ਚਲੋ ਕੈਮਰਾ ਕਰਤਾ ਐਂਟਰ ਦੋਸਤੋ। ਉਹ ਦੇਖੋ ਹੈਸ਼, ਮੈਂ ਕਹਿੰਦਾ ਕਾਰਬਨ ਆਪਣਾ ਵਜੂਦ ਨਹੀਂ ਛੱਡਦੀ। ਜਿੰਨੀ ਵੀ Dpf ਦੇ ਵਿੱਚ ਕਚਰੇ ਰਹਿ ਜਾਂਦੇ ਆ ਟਾਈਮ ਪਾ ਕੇ, ਤੇ Dpf ਘੁੱਟਣ ਮਹਿਸੂਸ ਕਰਨ ਲੱਗ ਪੈਂਦਾ, ਗੱਡੀ ਘੁੱਟਣ ਮਹਿਸੂਸ ਕਰਦੀ ਹੈ। ਕਸਟਮਰ ਨੂੰ ਵੀ ਆਪਾਂ ਪੁੱਛਾਂਗੇ ਕੀ ਮਹਿਸੂਸ ਕਰਦਾ। ਦੇਖੋ ਕਿੰਨੀ ਜ਼ਿਆਦਾ ਕਾਰਬਨ ਹੈ। ਹਾਲਾਂਕਿ ਆਪਾਂ ਏਅਰ ਰੱਜ ਕੇ ਮਾਰੀ ਹੈ ਇਹਦੇ ਤੇ, ਏਅਰ ਮਾਰਨ ਦੇ ਬਾਵਜੂਦ ਵੀ ਅੰਦਰਲੇ ਪਾਸਿਓਂ ਇਹ ਸਟਕ ਕੀਤਾ ਹੋਇਆ। ਸੋ ਆਜੋ ਗੱਲਾਂ ਬਾਤਾਂ ਸ਼ੁਰੂਆਤ ਕਰਦੇ ਹਾਂ। ਮੋਗੇ ਵਾਲੇ ਬਾਈ ਦੀਆਂ ਗੱਲਾਂ ਸੁਣੋ।
ਸੈਂਸਰ ਦੀ ਹਾਲਤ ਹੈ, ਇਹ ਸਾਰੇ ਆਪਣੇ ਅਣਬਲੇ ਕਣ ਵਿੱਚ ਰੱਖ ਲੈਂਦਾ। ਦੋਸਤਾਂ ਨੂੰ ਲੱਗਦਾ ਸਾਡੀ ਗੱਡੀ 'ਚ ਇਸ਼ੂ ਕੋਈ ਨਹੀਂ, ਸਾਡੀ ਗੱਡੀ ਧੂੰਆਂ ਨਹੀਂ ਦਿਖਾ ਰਹੀ। ਧੂੰਆਂ ਤਾਂ ਭਰਾ ਜੀ ਨਹੀਂ ਦਿਖਾਉਂਦੀ ਚਾਹੇ ਤੇ, ਲੇਕਿਨ ਧੂੰਆਂ ਇਹਦੇ ਅੰਦਰ ਇਕੱਠਾ ਹੋ ਜਾਂਦਾ ਜਦੋਂ, ਉਦੋਂ ਫਿਰ ਗੱਡੀ ਘੁੱਟਣ ਮਹਿਸੂਸ ਕਰਦੀ ਹੈ। ਉਹ ਗੱਡੀ ਦੀ ਘੁੱਟਣ ਆਪਾਂ ਕੱਢਣ ਲੱਗੇ ਹਾਂ। ਹੁਣ ਇਹਦੇ ਸੈਂਸਰ ਖੋਲ੍ਹ ਕੇ ਦੇਖਾਂਗੇ, ਸੈਂਸਰ ਚੋਂ ਕਾਰਬਨ ਕਿੰਨਾ ਨਿਕਲਦੀ ਹੈ। ਨੇੜੇ ਆ ਜਾ ਪੁੱਤਰ ਓਏ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਫਿਰ ਗੱਡੀ ਕਿੱਦਾਂ ਚੱਲ ਪਾਏਗੀ? ਗੱਡੀ ਤਾਂ ਚੱਲ ਹੀ ਨਹੀਂ ਪਾਏਗੀ। ਆਪਾਂ ਆਹ ਸੈਂਸਰ ਵੀ ਦਿਖਾਉਣੇ ਆ। ਲਓ ਜੀ, ਜਿੱਦਾਂ ਅੱਖਾਂ ਦੇ ਵਿੱਚ ਪਾਈ ਦੀ ਨਾ ਸੁਰਮ ਸਲਾਈ, ਇਹ ਉਹਦਾ ਬੱਲੇ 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 ਕਿੱਦਾਂ ਬੁੜ। Diesel exhaust particulate filter D P F, D P F ਹੋ ਚੁੱਕਿਆ ਜੀ ਬਲਾਕ। ਆਪਾਂ ਇਹਦੀ ਕਰ ਰਹੇ ਹਾਂ ਸਰਵਿਸ। ਆਪਾਂ ਅੱਜ ਇਹਦੇ ਬਾਰੇ ਨੌਲੇਜ ਵੀ ਦੇਵਾਂਗੇ ਤੇ ਕਿਵੇਂ ਰੱਖ ਰਖਾਅ ਕਰਨਾ ਉਹਦੀ ਵੀ ਗੱਲ ਕਰਾਂਗੇ।
ਬੂਸਟ ਨੌ ਸੌ ਇਕਾਹਠ H P A। ਸੋ ਦੋਸਤੋ, ਬੂਸਟ ਜਦੋਂ ਬੂਸਟ ਵੱਧਦਾ ਹੈ, ਸਮੋਕ ਦਾ ਪ੍ਰੈਸ਼ਰ ਹੈ ਜਿਹੜਾ ਕਪੈਸਿਟੈਂਸ ਚੈਂਬਰ 'ਚ ਵੱਧਦਾ ਹੈ ਤੇ ਸੂਟ D P S soot Las ਜਦੋਂ ਅਸੀਂ ਸ਼ਾਪ ਤੋਂ ਚੱਲੇ ਸੀ ਅਠਾਸੀ ਸੀ, ਪੰਜ ਕਿਲੋਮੀਟਰ ਦੀ ਰਨਿੰਗ ਤੋਂ ਬਾਅਦ ਪਚਾਨਵੇਂ ਹੋ ਗਿਆ। ਆਪਾਂ ਹੋਰ ਰਨ ਕਰਦੇ ਹਾਂ, ਫਿਰ ਵੇਖਦੇ ਹਾਂ ਸੂਟ ਵੈਲਿਊ ਕਿੰਨੀ ਹੋਰ ਵੱਧਦੀ ਹੈ। ਤੁਹਾਨੂੰ ਕੀ ਦਿੱਕਤ ਮਹਿਸੂਸ ਆ ਰਹੀ ਹੋ ਰਹੀ ਹੈ ਭਾਜੀ?
ਇਹ ਗੱਡੀ ਨਾ ਮਤਲਬ ਕਲੀਨਲੀ ਨਹੀਂ ਚੱਲਦੀ, ਸਾਹ ਜੇ ਘੁੱਟਦੀ ਜੀ ਜਾਂਦੀ ਜਾਂਦੀ ਹੈ।
ਚੱਲੀ ਤਾਂ ਵਕੀਲ ਸਾਹਿਬ ਸਾਰੀ ਪਝੱਤਰ ਹਜ਼ਾਰ ਹੀ ਹੈ।
ਹਾਂ, ਬਸ ਘੁੱਟਦੀ ਜੀ ਹੈ।
ਤੁਸੀਂ ਦੋ ਤਿੰਨ ਵਾਰੀ ਰੀਜਨਰੇਸ਼ਨ ਰੀਜਨਰੇਟ ਕਰ ਲਿਆ ਸੀ,
ਮੈਂ ਹਾਂ, ਦੋ ਤਿੰਨ ਵਾਰੀ ਕਰ ਚੁੱਕਿਆ।
ਕੋਈ ਬੈਨੀਫਿਟ ਮਿਲਿਆ ਭਾਜੀ?
ਬੈਨੀਫਿਟ ਨਹੀਂ ਕੋਈ, ਬਸ ਉਦੋਂ ਟੈਂਪਰੇਰੀ ਥੋੜ੍ਹੀ ਦੇਰ ਵਾਸਤੇ ਠੀਕ ਹੋ ਜਾਂਦੀ ਹੈ, ਬਾਅਦ 'ਚ ਫਿਰ ਉਹੀ ਹੈ, ਘੁੱਟਣ ਉਹੀ ਰਹਿੰਦੀ ਹੈ, ਕੋਡ ਚਲਾ ਜਾਂਦਾ।
ਘੁੱਟਣ ਉਹੀ ਰਹਿੰਦੀ ਹੈ ਪਰ ਕੋਡ ਚਲਾ ਜਾਂਦਾ ਹੈ। ਮੈਂ ਇੱਥੇ ਤੁਹਾਨੂੰ ਇੱਕ ਵਕੀਲ ਸਾਹਿਬ, ਸਾਰੇ ਵੀਡੀਓ ਵੇਖਣ ਵਾਲੇ ਸੱਜਣ ਤੇ ਤੁਹਾਨੂੰ, ਕਿਉਂਕਿ ਗੱਡੀ ਤੁਹਾਡੀ ਚ ਹੁਣ ਇਸ਼ੂ ਜਿਹੜੇ ਹੈਗੇ ਆ, ਕੋਡ ਆਇਆ ਹੋਇਆ, ਠੀਕ ਹੈ।
ਹੂੰ ਹੂੰ
ਇਸ ਤੋਂ ਬਾਅਦ ਕੰਮ ਕਰਦੇ ਆ ਸਹੀ ਮਾਇਨੇ ਤਾਂ ਕੰਪਨੀ ਦੀ ਥਿਉਰੀ ਇਹ ਕਹਿੰਦੀ ਵੀ ਭਾਈ D P F ਬਦਲੋ, ਆਪਾਂ ਨਹੀਂ ਬਦਲ ਰਹੇ ਕਿਉਂਕਿ ਪਝੱਤਰ ਹਜ਼ਾਰ ਤੋਂ ਉੱਪਰ ਇਹਦੀ ਕਾਸਟਿੰਗ ਹੈ, ਠੀਕ ਹੈ ਭਾਜੀ।
ਹੂੰ, ਠੀਕ ਹੈ। ਹੂੰ ਹੂੰ
ਪਰ ਕਈ ਚੀਜ਼ਾਂ ਨੂੰ ਅਸੀਂ ਜਦੋਂ ਖੋਲ੍ਹਦੇ ਹਾਂ, ਟੈਂਪਰੇਚਰ ਦੇ ਵਿੱਚ ਠੰਡੀ ਗਰਮ ਹੁੰਦੀਆਂ, ਕਾਫੀ ਚੀਜ਼ਾਂ ਜਦੋਂ ਖੋਲ੍ਹਣ ਤੋਂ ਬਾਅਦ ਦੁਬਾਰਾ ਫਿੱਟ ਕਰਦੇ ਹਾਂ, ਉਹ ਕਈ ਚੀਜ਼ਾਂ ਹੱਥ ਲਾਇਆ ਡੈਮੇਜ ਹੁੰਦੀਆਂ।
ਹੂੰ
ਇਸ ਗੱਲ ਨੂੰ ਮੰਨਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਪੋਸੀਬਲ ਹੈ, ਕੁਛ ਨਹੀਂ ਪਤਾ।
ਪੋਸੀਬਲ ਹੈ ਜਾਂ ਨਹੀਂ ਪੋਸੀਬਲ ਕੁਛ ਨਹੀਂ ਪਤਾ, ਕਿਉਂਕਿ ਬਾਅਦ ਚ ਕਸਟਮਰ ਕਹੇ ਵੀ ਵੀਰ ਜੀ ਆ ਇਹ, ਮੈਂ ਇਸ ਕਰਕੇ ਅਵੇਅਰ ਕਰ ਰਿਹਾ। ਐਕਚੁਅਲੀ ਜੀ ਤਾਂ ਚੀਜ਼ ਨਵੀਂ ਪੈਣੀ ਚਾਹੀਦੀ ਹੈ, ਫਿਰ ਵੀ ਅਸੀਂ ਕਸਟਮਰ ਦੀ ਖੁਸ਼ੀ ਲਈ ਸਾਡਾ ਐਕਸਪੀਰੀਅੰਸ ਤੇ ਅਸੀਂ ਇਹਨੂੰ ਕਲੀਨਿੰਗ ਕਰ ਰਹੇ ਹਾਂ, ਜਦ ਕਿ ਕੰਪਨੀ ਦੀ ਥਿਉਰੀ ਕਹਿੰਦੀ ਹੈ ਵੀ ਇਹਨੂੰ ਚੇਂਜ ਕਰੋ।
ਹਾਂ, ਕੰਪਨੀ ਫਿਰ
ਪਰ ਜੇ ਅਗਰ ਕੰਪਨੀ ਦੇ ਮੁਤਾਬਕ ਚੱਲਦੇ ਹਾਂ ਤੇ ਆਪਣੀ ਜੇਬ ਤੇ
ਬਹੁਤ ਜ਼ਿਆਦਾ ਵੱਡਾ ਅਸਰ ਹੈ। ਉਨੀ ਤਾਂ ਆਪਾਂ ਰਨ ਨਹੀਂ ਕਰਦੇ ਜਿੰਨੀ ਉਹਦੀ ਕਾਸਟਿੰਗ ਹੈ। ਕਾਸਟਿੰਗ।
ਸੋ ਭਾਜੀ ਮੈਂ ਇਸ ਕਰਕੇ ਕਹਿ ਰਿਹਾ ਵੀ ਬਾਅਦ ਚ ਕੀ ਹੋ ਗਿਆ ਕੀ ਨਹੀਂ ਹੋ ਗਿਆ, ਸੋ ਆਪਾਂ ਅਵੇਅਰ ਕਰ ਰਹੇ ਹਾਂ। ਆਪਾਂ ਫਿਰ ਟੈਸਟ ਡਰਾਈਵ ਲੈਂਦੇ ਹਾਂ, ਹੁਣ ਇਹਦਾ ਕਿੰਨਾ ਵਾਧਾ ਹੈ ਸੂਟ ਮਾਸ ਲਾਸ। ਸੋ ਦੋਸਤੋ, D P F ਦਾ ਕੋਡ ਆ ਰਿਹਾ ਹੈ, ਥੱਲੜੇ ਪਾਸਿਓਂ ਜਾਲੀ ਬਿਲਕੁਲ ਕਲੀਨ ਹੈ, ਪਰ ਐਕਚੁਅਲੀ ਦੇ ਵਿੱਚ ਜਿੱਥੋਂ ਜਾਮ ਹੈ ਉਹ ਤੁਹਾਨੂੰ ਸਾਰਾ ਦੱਸਾਂਗੇ ਵੀ ਜਾਮ ਹੈ ਕਿੱਥੋਂ ਆ। ਲਿਓ ਬਈ, ਇਹ ਬਾਤ ਹੈ, ਇਹ ਬਾਤ ਹੈ। ਹਾਂਜੀ ਦੋਸਤੋ, ਆਪਾਂ ਹੁਣ ਇਹਨੂੰ ਚੈੱਕ ਕਰਾਂਗੇ। D P F ਬਗਰਲੇ ਪਾਸੋਂ ਤਾਂ ਬਹੁਤ ਵਧੀਆ ਲੱਗਦਾ, ਐਕਚੁਅਲੀ ਚ ਪ੍ਰੋਬਲਮ ਕਿੱਥੇ ਆ ਆਪਾਂ ਉਹ ਵੇਖਣੀ ਹੈ। ਬੇਟਾ ਇੱਧਰ ਦੀ ਨਜ਼ਰ ਆ ਰਿਹਾ ਕੁਛ ਕਿ ਆਪਣੇ ਨੂੰ ਆਪਣਾ ਟੈਲੀਸਕੋਪ ਪਾਉਣਾ ਪਊਗਾ? ਓਕੇ ਦੋਸਤੋ, ਇੱਧਰਲੇ ਪਾਸੇ D P F ਬਹੁਤ ਵਧੀਆ ਕਲੀਨ ਦਿਖ ਰਿਹਾ, ਪਰ ਇਹਦੇ ਭੁਲੇਖੇ 'ਚ ਨਾ ਜਾਇਓ। ਐਕਚੁਅਲੀ 'ਚ D P F ਜਿਹੜਾ ਇਹਦਾ ਸੈਂਟਰ ਵਾਲਾ ਪਾਰਟ ਹੈ, soot mass value, temperature sensor, ਇਹ ਖੋਲ੍ਹ ਕੇ ਤੁਹਾਨੂੰ ਸਾਰਾ ਦਿਖਾਉਂਦੇ ਹਾਂ। D P F block ਹੈ ਕਿੰਨਾ। D P F ਦੇ ਦੋ ਪਾਰਟ ਹੈ, Dpf ਦੇ ਦੋ ਪਾਰਟ ਹੈ। ਆਪਾਂ ਪਹਿਲਾਂ ਇੱਕ ਦਿਨ ਮਹਿੰਦਰਾ ਦਾ ਕੀਤਾ ਸੀ, ਅੱਜ ਅਸੀਂ ਕਰ ਲਿਆ ਕੀਆ ਦਾ। ਉੱਪਰਲੇ ਜਿਹੜੇ ਸੈਂਸਰ ਦੀ ਹਾਲਤ ਹੈ, ਇਹ ਸਾਰੇ ਆਪਣੇ ਅਣਬਲੇ ਕੰਨ ਵਿੱਚ ਰੱਖ ਲੈਂਦਾ। ਦੋਸਤਾਂ ਨੂੰ ਲੱਗਦਾ ਸਾਡੀ ਗੱਡੀ 'ਚ ਇਸ਼ੂ ਕੋਈ ਨਹੀਂ, ਸਾਡੀ ਗੱਡੀ ਧੂੰਆਂ ਨਹੀਂ ਦਿਖਾ ਰਹੀ। ਧੂੰਆਂ ਤਾਂ ਭਰਾ ਜੀ ਨਹੀਂ ਦਿਖਾਉਂਦੀ ਚਾਹੇ ਤੇ, ਲੇਕਿਨ ਧੂੰਆਂ ਇਹਦੇ ਅੰਦਰ ਇਕੱਠਾ ਹੋ ਜਾਂਦਾ ਜਦੋਂ, ਉਦੋਂ ਫਿਰ ਗੱਡੀ ਘੁੱਟਣ ਮਹਿਸੂਸ ਕਰਦੀ ਹੈ। ਉਹ ਗੱਡੀ ਦੀ ਘੁੱਟਣ ਆਪਾਂ ਕੱਢਣ ਲੱਗੇ ਹਾਂ। ਹੁਣ ਇਹਦੇ ਸੈਂਸਰ ਖੋਲ ਕੇ ਦੇਖਾਂਗੇ, ਸੈਂਸਰ ਚੋਂ ਕਾਰਬਨ ਕਿੰਨਾ ਨਿਕਲਦੀ ਹੈ। ਨੇੜੇ ਆ ਜਾ ਪੁੱਤਰ ਓਏ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਫਿਰ ਗੱਡੀ ਕਿੱਦਾਂ ਚੱਲ ਪਾਏਗੀ? ਗੱਡੀ ਤਾਂ ਚੱਲ ਹੀ ਨਹੀਂ ਪਾਏਗੀ। ਆਪਾਂ ਆਹ ਸੈਂਸਰ ਵੀ ਦਿਖਾਉਣੇ ਆ। ਲਓ ਜੀ, ਜਿੱਦਾਂ ਅੱਖਾਂ ਦੇ ਵਿੱਚ ਪਾਈ ਦੀ ਨਾ ਸੁਰਮ ਸਲਾਈ, ਇਹ ਉਹਦਾ ਬੱਲੇ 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 ਕਿੱਦਾਂ ਬੁੜਕ ਜਾਂਦੇ, ਕਿੱਦਾਂ ਬੁੜਕ ਕੇ ਜਾਂਦੇ ਆ। ਵਾਹ ਵੀ ਵਾਹ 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 ਵਾਹ। ਗੋਰੇ, ਇੱਕ ਹਵਾ ਚੱਕ ਕੇ ਲਿਆਓ ਪੁੱਤ। ਇੱਧਰ ਤਾਂ ਬਿਲਕੁਲ ਹੀ ਹੈ ਨਹੀਂ। ਆ ਲਓ ਜੀ, ਆ ਲਓ, ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਐ ਦੀ ਹਵਾ ਮਾਰਦੇ ਆ, ਆ ਲਓ, ਹਵਾ ਕਿੱਧਰ ਦੀ ਨਿਕਲ ਰਹੀ ਹੈ? ਜਿੱਧਰ ਦੀ ਐਗਜ਼ਾਸਟ ਇਨ ਹੋਈ, ਆਊਟ ਵਾਲੇ ਪਾਸੇ ਤਾਂ ਨਿਕਲ ਨਹੀਂ ਰਹੀ। ਆ ਲਓ, ਇੱਥੋਂ ਪਤਾ ਲੱਗਦਾ ਹੈ ਵੀ ਜਿਹੜਾ Dpf ਹੈ ਉਹ ਹੰਡਰਡ ਪਰਸੈਂਟ ਬਲੌਕ ਹੋਇਆ ਹੋਇਆ। ਬਹੁਤ ਸਾਰੇ ਦੋਸਤਾਂ ਨੂੰ ਜਦੋਂ ਸਾਡੇ ਕੋਲ ਆਉਂਦੇ ਨੇ, ਅਸੀਂ ਇਹੀ ਦੱਸਣਾ ਚਾਹੁੰਦੇ ਹੁੰਦੇ ਹਾਂ ਵੀ ਭਾਜੀ ਪਰਫੈਕਟ ਜੌਬ ਇਹੀ ਹੈ, ਈਜ਼ੀਆਰ ਵਾਲ ਵੀ ਨਾਲ ਪ੍ਰੋਪਰ ਕਰਵਾਈਏ। ਆਪਾਂ ਈਜ਼ੀਆਰ ਵਾਲ ਵੀ ਦਿਖਾਵਾਂਗੇ, ਮੈਨੀਫੋਲਡ ਦੇ ਵਿੱਚ ਸਟਕ ਕਿੰਨਾ ਕਾਰਬਨ ਕੀਤਾ ਹੋਇਆ। ਆ ਲਓ, ਸੌਰੀ ਸੌਰੀ ਸੌਰੀ, ਆਪਾਂ ਜਿਹੜੀ ਚੀਜ਼ ਦੇਖਣੀ ਆ ਉਹ ਤਾਂ ਫਿਰ ਰਹਿ ਹੀ ਜਾਊਗੀ, ਹਨਾ। ਆਪਾਂ ਹੁਣ ਸਭ ਤੋਂ ਪਹਿਲਾਂ ਇਹਦੇ 'ਚ ਅੰਦਰ ਕਿਹੜਾ ਕੈਮਰਾ ਪੁੱਤ? ਗ੍ਰਾਫੀ ਵਾਲਾ, ਹਨਾ। ਆਪਾਂ ਉਹ ਕੈਮਰਾ ਵਿੱਚ ਪਾ ਕੇ ਤੁਹਾਨੂੰ ਸਾਰੀ ਹਾਲਤ ਦਿਖਾਉਣੀ ਹੈ ਕਿਉਂ ਜੀ। ਆ ਜਾਓ, ਆਪਾਂ ਇੰਟਰਨਲ ਪਾਰਟ ਚੈੱਕ ਕਰਨ ਵਾਸਤੇ ਦੇਖਦੇ ਆਂ ਵੀ ਅੰਦਰੋਂ ਬਲੌਕ ਕਿੰਨਾ। ਲਓ ਬੇਟਾ।
ਸੋ ਦੋਸਤੋ, ਜਿਹੜਾ ਸਲੈਂਸਰ ਵਾਲੀ ਕਾਰਬਨ ਸੀਗੀ ਉਹ ਤੁਹਾਨੂੰ ਸਾਫ਼ ਨਜ਼ਰ ਆਊਗੀ ਮੈਨੀਫੋਲਡ ਦੇ ਵਿੱਚ। ਈਜ਼ੀਆਰ ਵਾਲ ਦੀ ਜੌਬ ਨੂੰ ਡਨ ਕਰਨੀ ਹੈ ਜਿੱਥੇ Dpf clean ਕਰਨਾ ਹੈ। ਤੇ Dpf clean ਕਰਨ ਵਾਸਤੇ ਆਪਾਂ ਕੈਮੀਕਲ ਆਪਣਾ ਮੈਥਡ ਹੈ ਜਿਹੜਾ ਉਹ ਵਿੱਚ ਪਾਇਆ ਹੋਇਆ। ਅਸੀਂ ਸੋਚ ਰਹੇ ਹਾਂ ਅਗਰ ਕੈਮੀਕਲ ਕੋਈ ਕੰਪਨੀ ਦਾ ਮਿਲ ਜਾਵੇ ਤੇ ਜ਼ਿਆਦਾ ਬੈਟਰ ਹੈ। ਐਸ ਕੇ ਡਿਜੀਟਲ ਟੂਲਸ ਵਾਲੇ ਆ ਰਹੇ ਆ ਸਾਡੇ ਕੋਲੇ, ਪਤਾ ਨਹੀਂ ਇਹ ਵੀਡੀਓ ਪਹਿਲਾਂ ਪੈ ਜਾਏਗੀ ਜਾਂ ਕੋਈ ਹੋਰ ਪਹਿਲਾਂ ਪਏਗੀ। ਸੋ ਜਦੋਂ ਜੌਬ ਨੂੰ ਡਨ ਕਰਨਾ ਹੋਵੇ ਤਾਂ ਹਰ ਇੱਕ ਚੀਜ਼ ਨੂੰ ਪ੍ਰੋਪਰ ਚੈੱਕ ਕੀਤਾ ਜਾਂਦਾ।
ਟਰਬੋ ਦੇ ਵਿੱਚ ਕਚਰੇ ਜਿਹੜੇ ਤੁਹਾਨੂੰ ਦਿਖ ਰਹੇ ਆ, ਇਹ ਕਾਰਬਨ ਹੈ। ਇਹ ਡੀਜ਼ਲ ਦਾ ਵਜੂਦ ਤਾਂ ਖਤਮ ਹੁੰਦਾ ਹੀ ਨਹੀਂ, ਕਿਉਂਕਿ ਇਹ ਜਿੰਨੀ ਕਾਰਬਨ ਮੈਨੀਫੋਲਡ 'ਚ ਆਈ ਹੋਈ ਹੈ, Dpf ਦੇ ਵਿੱਚੋਂ ਬਾਹਰ ਨਿਕਲ ਕੇ ਦਿਖਦੀ ਨਹੀਂ ਤੇ Dpf ਆਪਦੇ ਅੰਦਰ ਇਕੱਠਾ ਕਰੀ ਜਾਂਦੀ ਹੈ ਤੇ ਬਲੌਕੇਜ ਹੋ ਜਾਂਦੀ ਹੈ। ਜਿਹੜਾ ਬੂਸਟ ਵਾਲਾ ਸੈਂਸਰ ਉਹ ਬਿਲਕੁਲ ਸਟਕ ਕੀਤਾ ਹੋਇਆ। ਹੁਣ ਗੱਲ ਕਰੀਏ ਮੈਨੀਫੋਲਡ ਦੀ, ਬਟਰਫਲਾਈ ਦੀ, ਪ੍ਰੋਪਰ ਬਟਰਫਲਾਈ ਵਰਕ ਨਹੀਂ ਕਰ ਰਹੀ, ਡਸਟ ਨਾਲ ਬਿਲਕੁਲ ਭਰਿਆ ਪਿਆ। ਜਿੱਥੋਂ ਦੀ ਬੂਸਟ ਵਾਲਾ ਪ੍ਰੈਸ਼ਰ ਜਾਣਾ ਹੈ ਪਿਸਟਨਾਂ ਤੱਕ, ਇਹ ਸਾਰਾ ਕੁਝ ਸਟਕ ਆ। ਜੇ ਇਹ ਸਟਕ ਹੈ ਤੇ ਫਿਰ ਈਜ਼ੀਆਰ ਵਾਲ ਵਾਲਾ ਆ ਵੀ ਸਟਕ ਹੈ, ਕਿਉਂਕਿ ਜਦੋਂ ਆਕਸੀਜਨ ਦੇ ਵਿੱਚ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧੂਗੀ ਤੇ ਬਲੌਕੇਜ ਵਧੂਗੀ ਵਧੂਗੀ। ਹੁਣ ਦੇਖੋ ਵੀ ਮੈਨੀਫੋਲਡ ਦੇ ਵਿੱਚ ਇੰਨੀ ਜ਼ਿਆਦਾ ਕਾਰਬਨ ਹੈ। ਇਹ ਸਾਡੇ ਬਹੁਤ ਹੀ ਪਿਆਰੇ ਮਿੱਤਰ ਵਕੀਲ ਸਾਹਿਬ ਦੀ ਗੱਡੀ ਸੀਗੀ ਤੇ ਇਹ ਗੱਡੀ ਤੁਰ ਨਹੀਂ ਰਹੀ ਸੀ। ਜੋ ਉਹਨਾਂ ਦੀ ਗੁਫ਼ਤਗੂ ਥੋੜ੍ਹੀ ਜਿਹੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ ਹੈਗਾ। ਇਕੱਲਾ ਮੈਨੀਫੋਲਡ ਨਹੀਂ, ਜਿਹੜੇ ਹੈੱਡ ਦੇ ਪੋਰਟ ਆ ਵਾਲਾਂ ਵਾਲੇ, ਉਹ ਵੀ ਸਟਕ ਕੀਤੇ ਹੋਏ ਆ। ਮੈਂ ਇੱਥੇ ਗੱਲ ਕਰੂੰਗਾ, ਬਹੁਤ ਸਾਰੇ ਦੋਸਤ ਟੈਲੀਫੋਨ ਤੇ ਰੇਟ ਪੁੱਛਦੇ ਹੁੰਦੇ ਆ। ਦੋਸਤੋ, ਜਿੰਨੇ ਚਿਰ ਕੋਈ ਗੱਡੀ ਖੁੱਲ੍ਹਦੀ ਨਹੀਂ ਗੀ, ਕਿਸੇ ਚੀਜ਼ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ। ਇੰਨੀ ਜ਼ਿਆਦਾ
ਜਦੋਂ ਮੈਨੀਫੋਲਡ ਤੁਹਾਡਾ ਐ ਟਕ ਟਕਾ ਟਕ ਭਰਿਆ ਹੋਊਗਾ, ਆ ਦੇਖੋ ਹਾਲਤ। ਬਟਰਫਲਾਈ ਇਹ ਤੇ ਇੱਕ ਛੋਟੀ ਜਿਹੀ ਮੋਟਰ ਲੱਗੀ ਹੈ, ਬਹੁਤ ਜ਼ਿਆਦਾ ਟਾਈਟ ਆ। ਆ ਦੇਖੋ ਪੂਰਾ ਟਾਈਟ ਆ। ਜਦੋਂ ਇਹ ਪੂਰਾ ਟਾਈਟ ਆ, ਬਟਰਫਲਾਈ ਪ੍ਰੋਪਰ ਖੁੱਲੂਗੀ ਨਹੀਂ ਤੇ ਕਾਰਬਨ ਸਟਕ ਕੀਤੀ ਹੋਈ ਹੈ, ਮੈਨੀਫੋਲਡ ਵਿੱਚ ਦੀ ਹਵਾ ਪਿਸਟਨਾਂ ਤੇ ਜਾਊਗੀ ਨਹੀਂ ਤੇ ਫਿਰ ਗੱਡੀ ਧੂੰਆਂ ਵੀ ਮਾਰੇਗੀ, ਘੁੱਟਣ ਵੀ ਮਹਿਸੂਸ ਕਰੇਗੀ। ਬਹੁਤ ਸਾਰੇ ਦੋਸਤਾਂ ਨੂੰ ਲੱਗਦਾ ਵੀ ਸਾਡੀ ਗੱਡੀ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਗੱਡੀ ਬੀ ਐਸ ਸਿਕਸ ਹੈ। ਨਹੀਂ ਦੋਸਤੋ, ਗੱਡੀ ਬੀ ਐਸ ਸਿਕਸ ਹੋਵੇ ਚਾਹੇ ਬੀ ਐਸ ਫੋਰ ਹੋਵੇ, ਜਦੋਂ ਇਹਨਾਂ ਸਾਰੀਆਂ ਚੀਜ਼ਾਂ 'ਚ ਕਾਰਬਨ ਭਰੀ ਹੋਵੇ ਪ੍ਰੋਪਰ ਗੱਡੀ, ਆ ਜਾ ਬੇਟੇ ਨੇੜੇ ਆ ਜਾ, ਨੇੜੇ ਆ ਜਾ। ਜਦੋਂ ਪ੍ਰੋਪਰ ਗੱਡੀ ਹੈ ਜਿਹੜੀ ਉਹ ਸਾਫ਼ ਨਹੀਂ ਹੁੰਦੀ, ਕਲੀਨਿੰਗ ਨਹੀਂ ਹੁੰਦੀ, ਤੇ ਆ ਜਿਹੜੇ ਪਹਾੜ ਬਣੇ ਹੋਏ ਆ, ਆਹ ਪਹਾੜ ਜਿਹੜੇ ਬਣੇ ਹੋਏ ਆ, ਇਹ ਗੱਡੀ ਨੂੰ ਚੱਲਣ ਹੀ ਨਹੀਂ ਦੇਣਗੇ। ਸੋ ਜਦੋਂ ਵੀ ਤੁਸੀਂ ਗੱਡੀ ਦਾ ਕੰਮ ਕਰਾਉਣਾ ਹੈ, ਪ੍ਰੋਪਰ ਕੰਮ ਕਰਾਉਣਾ ਹੈ, ਬੀ ਐਸ ਸਿਕਸ ਗੱਡੀ ਹੋਵੇ, ਬੀ ਐਸ ਫੋਰ ਹੋਵੇ, ਬੀ ਐਸ ਸਿਕਸ ਦੇ ਵਿੱਚ Dpf clean ਹੋਣਾ ਬਹੁਤ ਜ਼ਰੂਰੀ ਹੈ, ਈਜ਼ੀਆਰ ਵਾਲ ਦੀ ਸਰਵਿਸ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਇਹ ਗੱਲ ਮੰਨਦੇ ਹਾਂ ਵੀ ਮਹਿੰਗਾਈ ਦੇ ਚੱਲਦਿਆਂ ਪੈਸੇ ਲੱਗਦੇ ਆ। ਜੇ ਗੱਡੀ ਬੀ ਐਸ ਸਿਕਸ ਲਈ ਹੈ, ਵੀਹ ਲੱਖ ਦੀ ਗੱਡੀ ਲਈ ਹੈ, ਤੇ ਮੇਨਟੇਨੈਂਸ ਦੇ ਉੱਤੇ ਪੈਸੇ ਪ੍ਰੋਪਰ ਲਾਉਣੇ ਪੈਣੇ। ਇਹ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅਗਰ ਤੁਹਾਡੀ ਬੀ ਐਸ ਸਿਕਸ ਗੱਡੀ ਹੈ ਤੇ ਐਨਵਾਇਰਮੈਂਟ ਖਰਾਬ ਕਰ ਲਈ ਹੈ, ਐਨਵਾਇਰਮੈਂਟ ਨੂੰ ਖਰਾਬ ਕਰ ਰਹੀ ਹੈ, ਫਿਰ ਬੀ ਐਸ ਸਿਕਸ ਦਾ ਕੋਈ ਮਤਲਬ ਨਹੀਂ ਬਣਦਾ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। Preet Motors Moga, ਨਵੀਂ ਜਾਣਕਾਰੀ, ਨਵੀਂ ਵੀਡੀਓ। ਪ੍ਰੋਪਰ ਐਵਰੇਜ ਲੈਣ ਲਈ ਹਰੇਕ ਕੰਮ ਨੂੰ, ਜੌਬ ਨੂੰ ਪ੍ਰੋਪਰ ਡਨ ਕਰਨਾ ਪਊਗਾ।
ਸੋ ਦੋਸਤੋ, Dpf ਕਾਫੀ ਟਾਈਮ ਰੱਖਣ ਤੋਂ ਬਾਅਦ ਜੋ ਸਾਡੀ ਸ਼ਾਪ ਦੇ ਵਿੱਚ ਕੈਮੀਕਲ ਨੇ ਉਹ ਯੂਜ਼ ਕਰ ਲਿਆ। ਇਹਨਾਂ ਨੂੰ ਬਹੁਤ ਡਿਲੀਟ ਕੀਤਾ ਜਾਂਦਾ ਹੈ। ਇਹ ਕੋਈ ਹਾਈਡਰੋਜਨ ਨਹੀਂ ਹੈਗੀ, ਇਹ ਸਾਡੇ ਸ਼ਾਪ ਦੇ ਕੈਮੀਕਲ ਹੈ ਜਿਹੜੇ ਡਿਟੇਲਿੰਗ 'ਚ ਯੂਜ਼ ਕਰਦੇ ਆ। ਇੰਨਾ ਵੀ ਧਿਆਨ ਰੱਖਿਆ ਜਾਂਦਾ ਜਿਹੜਾ Dpf ਹੈ ਜਿਹੜਾ ਉਹ ਖਰਾਬ ਨਾ ਹੋਵੇ, ਕਿਉਂਕਿ Dpf ਨੀਚੇ ਵਾਲਾ ਪਾਰਟ ਹੈ, ਨੀਚੇ ਵਾਲੇ ਪਾਰਟ ਦੇ ਵਿੱਚੋਂ ਜ਼ਿਗਜ਼ੈਗ ਬਣਿਆ ਹੁੰਦਾ, ਉਹ ਜ਼ਿਗਜ਼ੈਗ ਦੇ ਉੱਤੇ ਕੈਮੀਕਲ ਪਾ ਪਾ ਕੇ ਤੇ ਥੱਲੇ ਤੋਰਿਆ ਜਾ ਰਿਹਾ, ਕਿਉਂਕਿ ਹਰੇਕ ਜ਼ਿਗਜ਼ੈਗ ਦੇ ਵਿੱਚ ਜਿੰਨਾ ਚਿਰ ਇਹ ਕੈਮੀਕਲ ਥੱਲੋਂ ਤੱਕ ਰਚੇਗਾ ਨਹੀਂ। ਆ ਦੇਖੋ ਫਲੂਡਿੰਗ ਕਰ ਰਿਹਾ ਨਾ, ਤੇ ਫਲੂਡ ਕਰਨ ਦਾ ਮਤਲਬ ਹੈ ਵੀ ਬਲੌਕੇਜ ਆ ਜਾਂਦੀ। ਇਹਦੀ ਬਲੌਕੇਜ ਖੋਲ੍ਹਣ ਵਾਸਤੇ ਸਾਨੂੰ ਪ੍ਰੋਪਰ ਮਿਹਨਤ ਕਰਨੀ ਪੈਂਦੀ ਹੈ। ਉਹ ਵੇਖੋ ਅੰਦਰ ਰਿਐਕਸ਼ਨ ਹੋ ਰਿਹਾ, ਬੜੀ ਸਾਫ਼ ਨਜ਼ਰ ਆ ਰਿਹਾ। ਇਹ ਬਹੁਤ ਹੀ ਪੇਸ਼ੈਂਸ ਵਾਲਾ ਤੇ ਮਿਹਨਤ ਵਾਲਾ ਕੰਮ ਹੁੰਦਾ। ਜਦੋਂ ਇਹ ਸਾਰਾ ਪ੍ਰੋਪਰ ਕਲੀਨ ਹੋ ਗਿਆ ਤਾਂ ਫਿਰ ਇਹਨੇ ਪਰਫਾਰਮੈਂਸ ਦੇਣੀ ਹੈ, ਉਦੋਂ ਪਹਿਲਾਂ ਇਹਨੇ ਪਰਫਾਰਮੈਂਸ ਦੇਣੀ ਹੀ ਨਹੀਂ, ਕਿਉਂਕਿ ਜਿਹੜੇ ਵੀ ਸੱਜਣਾਂ ਨੇ ਗੱਡੀ ਛੱਡਣੀ ਹੋਵੇ ਤਾਂ ਓਵਰਨਾਈਟ ਜ਼ਰੂਰ ਛੱਡਣੀ ਪੈਂਦੀ ਹੈ, ਟਾਈਮ ਪੂਰਾ ਲੱਗਦਾ ਹੈਗਾ। ਸੋ ਇਹ ਹਮਰ ਰਿਕੁਐਸਟ ਹੈ, ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ ਟੈਲੀਫੋਨ ਦੇ ਉੱਤੇ ਤੁਸੀਂ ਪੁੱਛੀ ਜਾਂਦੇ ਰਹਿੰਦੇ ਹੋ, ਕੁਛ ਨਹੀਂ ਪਤਾ ਲੱਗਦਾ। ਜੇ ਪੈਸੇ ਖਰਚਣਾ ਚਾਹੁੰਦੇ ਹੋ ਜੀ ਸਦਕੇ ਆਓ, ਰਿਜ਼ਲਟ ਦੇ ਕੇ ਤੋਰੀਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਗਲੇ ਨੂੰ ਰਿਜ਼ਲਟ ਦਿੱਤਾ ਜਾਵੇ। ਅਸੀਂ ਕੋਈ ਖੁਦਾ ਤਾਂ ਹੈ ਨਹੀਂ, ਖੁਦਾ ਦੇ ਬੰਦੇ ਹਾਂ, ਫਿਰ ਵੀ ਕੋਈ ਕਮੀ ਰਹਿ ਜਾਵੇ ਤੇ ਦੁਬਾਰਾ ਗੱਡੀ ਅਸੀਂ ਸੱਦ ਲਈਦੀ ਹੈ। ਹੁਣ ਆਪਾਂ ਪਾਣੀ ਦੇ ਥੱਲੇ ਰੱਖਾਂਗੇ, ਵੇਖਾਂਗੇ ਕੀ ਰਿਜ਼ਲਟ ਮਿਲਦਾ।
ਸੋ ਦੋਸਤੋ, ਆਪਾਂ ਟੂਟੀ ਦੇ ਵਿੱਚ ਲਾ ਕੇ ਨਾ ਇਹਦਾ ਜਿੰਨਾ ਕੁ ਲੈਵਲ ਆ ਉਸ ਹਿਸਾਬ ਨਾਲ ਵੇਖ ਰਹੇ ਹਾਂ ਵੀ ਪਾਣੀ ਪ੍ਰੋਪਰ ਆ ਰਿਹਾ, ਬਿਲਕੁਲ ਕਲੀਨ ਹੋ ਚੁੱਕਾ ਹੈ। ਆਪਾਂ ਇਹਨੂੰ ਇੰਟਰਨਲ ਪਾਰਟ ਨੂੰ ਵੀ ਚੈੱਕ ਕਰਾਂਗੇ ਕੈਮਰਾ ਪਾ ਕੇ।
ਸੋ ਦੋਸਤੋ, ਪ੍ਰੋਪਰ ਕਲੀਨ ਹੋ ਗਿਆ। ਜਦੋਂ ਪਾਣੀ ਟੂਟੀ ਦਾ ਫਲੋ ਛੱਡਿਆ, ਈਜ਼ੀਲੀ ਉੱਪਰਲੇ ਪਾਸਿਓਂ ਥੱਲੇ ਤੇ ਥੱਲੜੇ ਪਾਸਿਓਂ ਉੱਪਰ, ਦੋਨੇ ਪਾਸੇ ਚੱਲ ਪਵੇ ਤਾਂ ਫਿਰ ਬਾਤ ਬਣ ਜਾਂਦੀ ਹੈ। ਹੁਣ ਆਪਾਂ ਅੰਦਰ ਇਹਦੇ ਕੈਮਰਾ ਪਾ ਕੇ ਚੈੱਕ ਕਰ ਰਹੇ ਹਾਂ ਵੀ ਅੰਦਰ ਇਹਦੇ ਅੰਦਰ ਹੈਸ਼ ਹੈ ਜਿਹੜੀ ਉਹ ਨਿਕਲ ਗਈ, ਬਿਲਕੁਲ ਨਿਕਲ ਗਈ। ਅੰਦਰਲੇ ਪਾਸੇ ਕੈਮਰਾ ਜਿਹੜਾ ਇੰਟਰਨਲ ਪਾਰਟਸ ਨੂੰ ਚੈੱਕ ਕਰ ਰਿਹਾ ਹੈਗਾ। ਸੋ ਫੁੱਲ ਕਲੀਨਿੰਗ ਹੋ ਚੁੱਕੀ ਹੈ, ਸਾਡੇ ਵੱਲੋਂ ਫੁੱਲ ਤਸੱਲੀ ਹੈ, ਹੰਡਰਡ ਪਰਸੈਂਟ ਗੱਡੀ ਰਿਜ਼ਲਟ ਦੇਗੀ ਹੀ ਦੇਗੀ, ਕਿਉਂਕਿ ਇਹਦੇ ਅੰਦਰ ਹਜੇ ਪਾਣੀ ਹੈ ਥੋੜ੍ਹਾ ਜਿਹਾ। ਜਦੋਂ ਪਾਣੀ ਹੈ ਤੇ ਫਿਰ ਇਹ ਪਾਣੀ ਨੂੰ ਆਪਾਂ ਗੱਡੀ ਸਟਾਰਟ ਕਰਕੇ ਕੱਢਾਂਗੇ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। Preet Motors Moga ਤੁਹਾਡੀ ਸੇਵਾ 'ਚ ਹਾਜ਼ਰ ਹੈ। ਵੀਡੀਓ ਦੇ ਵਿੱਚ ਕੁਝ ਅਵੇਅਰ ਕੀਤਾ ਜਾਂਦਾ ਹੈ। Preet Motors Moga, P B ਉਨੱਤੀ, ਗੁਰਪ੍ਰੀਤ ਸਿੰਘ ਜੱਸਲ, ਅਕਾਲਸਾ ਰੋਡ, ਪੁਰਾਣੀ ਚੁੰਗੀ। ਜਿਹੜੇ ਦੋਸਤਾਂ ਨੇ Dpf ਦੀ ਜੌਬ ਨੂੰ ਡਨ ਕਰਾਉਣਾ ਹੋਵੇ ਤਾਂ ਦੋਸਤੋ ਜ਼ਰੂਰ ਆਇਓ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇ ਇਹ ਕੈਮਰੇ ਉਹ ਕੈਮਰੇ ਨੇ ਜਿਹੜੇ ਅੰਦਰਲੇ ਇੰਟਰਨਲ ਪਾਰਟ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋਏ ਨੂੰ ਦਿਖਾ ਰਹੇ ਨੇ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।